ਲਾਕਡਾਊਨ ਚਾਰ ਪੁਆਇੰਟ ਜ਼ੀਰੋ ਜਿਹੜਾ ਕਿ ਅੱਜ ਤੋਂ ਚਾਲੂ ਹੋਇਆ ਹੈ, ਉਹਦੇ ਵਾਸਤੇ Government of India, Government of Punjab ਵੱਲੋਂ ਜੋ ਹਦਾਇਤਾਂ ਜਾਰੀ ਕੀਤੀਆਂ ਗਈਆਂ ਹਨ, ਉਹਦੇ ਮੁਤਾਬਕ ਅਸੀਂ ਜ਼ਿਲ੍ਹਾ ਲੁਧਿਆਣਾ ਦੇ ਵਾਸਤੇ ਹੁਕਮ ਜਿਹੜੇ ਸੀਗੇ ਅੱਜ ਸਵੇਰੇ ਜਾਰੀ ਕਰਤੇ ਸੀਗੇ। ਇਹਨਾਂ ਹੁਕਮਾਂ ਦੇ ਮੁਤਾਬਕ ਕੁਝ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਬਿਲਕੁਲ ਹੀ ਜਮਾ ਬੰਦ ਕੀਤਾ ਹੋਇਆ ਹੈ, ਜਿਵੇਂ ਕਿ ਏਅਰ ਟਰੈਵਲ ਜਿਹੜਾ ਹੈਗਾ, ਰੇਲ ਟਰੈਵਲ ਜਿਹੜਾ ਹੈਗਾ, ਉਹਨੂੰ ਇਸ ਵੇਲੇ ਪਰਮਿਸ਼ਨ ਨਹੀਂ ਹੈਗੀ। Educational institutes, school, colleges, training institutes, coaching institute, ਇਹਨਾਂ ਨੂੰ ਪੂਰੀ ਤਰ੍ਹਾਂ ਤੇ ਮਨਾਹੀ ਹੈਗੀ। Hotel, restaurants, other hospitality services, cinema hall, malls, gymnasium, entertainment park, swimming pools, theatre, bar, auditoriums, ਇਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ ਉਹਨਾਂ ਨੂੰ ਹਾਲ ਦੀ ਘੜੀ ਬੰਦ ਰੱਖਿਆ ਜਾਵੇਗਾ। ਕੋਈ ਵੀ ਸੋਸ਼ਲ, ਪੋਲੀਟੀਕਲ, ਕਲਚਰਲ ਤੇ ਹੋਰ ਵੀ ਕਿਸੇ ਵੀ ਤਰ੍ਹਾਂ ਦੀ ਗੈਦਰਿੰਗ ਜਿਹੜੀ ਹੈਗੀ, ਉਹ ਪਰਮਿਟ ਨਹੀਂ ਕੀਤੀ ਜਾਵੇਗੀ। ਕੋਈ ਵੀ ਰਿਲੀਜੀਅਸ ਪਲੇਸ, ਪੂਜਾ ਵਾਲੀ ਥਾਵਾਂ ਜਿਹੜੀਆਂ ਹੈਗੀਆਂ, ਉਹਨਾਂ ਨੂੰ ਉੱਥੇ ਵੀ ਕੋਈ ਵੀ ਇਕੱਠ ਜਿਹੜਾ ਹੈਗਾ ਉਹ ਨਹੀਂ ਹੋਣ ਦਿੱਤਾ ਜਾਵੇਗਾ, ਉਸ ਦੀ ਕੋਈ ਮਨਜ਼ੂਰੀ ਨਹੀਂ ਹੋਵੇਗੀ। ਰਾਤ ਨੂੰ ਸੱਤ ਵਜੇ ਤੋਂ ਸਵੇਰੇ ਸੱਤ ਵਜੇ ਦੇ ਵਿਚਕਾਰ ਮੂਵਮੈਂਟ, ਲੋਕਾਂ ਦੀ ਮੂਵਮੈਂਟ ਜਿਹੜੀ ਹੈਗੀ ਉਹ ਅਲਾਉ ਨਹੀਂ ਹੋਵੇਗੀ, ਸਿਵਾਏ ਕਿਸੇ ਮੈਡੀਕਲ ਐਮਰਜੈਂਸੀ ਵਗੈਰਾ ਦੇ। ਜਿਹੜੇ ਪੈਂਹਠ ਸਾਲ ਤੋਂ ਉੱਤੇ ਦੇ ਲੋਕ ਹੈਗੇ, ਪ੍ਰੈਗਨੈਂਟ ਲੇਡੀਜ਼ ਹੈਗੀਆਂ, ਦਸ ਸਾਲ ਤੋਂ ਘੱਟ ਵਾਲੇ ਬੱਚੇ ਹੈਗੇ, ਉਹਨਾਂ ਦੇ ਵੀ ਬਾਹਰ ਨਿਕਲਣ ਤੇ ਮਨਾਹੀ ਰਹੇਗੀ। ਇਸ ਤੋਂ ਇਲਾਵਾ ਜਿਹੜੀਆਂ ਮਨਜ਼ੂਰ ਸ਼ੁਦਾ ਚੀਜ਼ਾਂ ਹੈਗੀਆਂ, ਉਹਨਾਂ ਦੀ ਡਿਟੇਲ ਇਦਾਂ ਹੈਗੀ ਆ ਕਿ ਜਿਹੜੇ ਵੀ ਪ੍ਰਾਈਵੇਟ ਗਵਰਨਮੈਂਟ ਹਸਪੀਟਲਸ ਹੈਗੇ ਜਾਂ ਕਲੀਨਿਕਸ ਹੈਗੇ, ਉਹਨਾਂ ਦੀ ਓਪੀਡੀ ਜਿਹੜੀਆਂ ਹੈਗੀਆਂ ਉਹ ਚਾਲੂ ਰਹਿਣਗੀਆਂ। ਇਸ ਤੋਂ ਇਲਾਵਾ ਆਦਮੀ ਜਿਹੜੇ ਹੈਗੇ, ਇੰਡੀਵਿਜੂਅਲਸ ਜਿਹੜੇ ਹੈਗੇ, ਸਵੇਰੇ ਸੱਤ ਵਜੇ ਤੋਂ ਸ਼ਾਮੀ ਸੱਤ ਵਜੇ ਤੱਕ ਵਿਦਇਨ ਸਟੇਟ ਮੂਵ ਕਰ ਸਕਦੇ ਹੈ। ਵਿਦਇਨ ਸਟੇਟ ਦਾ ਮਤਲਬ ਪੂਰੇ ਪੰਜਾਬ ਦੇ ਵਿੱਚ ਕਿਤੇ ਵੀ ਆ ਜਾ ਸਕਦੇ ਨੇ ਹੁਣ। ਉਹਦੇ ਵਾਸਤੇ ਉਹਨਾਂ ਨੂੰ ਸੈਪਰੇਟ ਕੋਈ ਪਾਸ ਵਗੈਰਾ ਜਿਹੜਾ ਹੈਗਾ ਉਹ ਲੈਣ ਦੀ ਲੋੜ ਨਹੀਂ ਹੋਵੇਗੀ। ਇੰਟਰ ਸਟੇਟ ਮੂਵਮੈਂਟ, ਯਾਨੀ ਕਿ ਇੱਕ ਸਟੇਟ ਤੋਂ ਦੂਜੇ ਸਟੇਟ ਜੇ ਕਿਸੇ ਨੇ ਜਾਣਾ ਹੋਵੇਗਾ ਤਾਂ ਉਹ ਹਾਲੇ ਬਿਲਕੁਲ ਹੀ ਸਮੂਥਲੀ ਬੰਦਾ ਜਿਹੜਾ ਹੈਗਾ ਉਹ ਨਹੀਂ ਜਾ ਸਕਦਾ। ਇਸ ਦੇ ਵਾਸਤੇ ਪ੍ਰੋਟੋਕਾਲ ਜਿਹੜੇ ਹੈਗੇ ਹੈਲਥ ਡਿਪਾਰਟਮੈਂਟ ਵੱਲੋਂ, ਸਟੇਟ ਗਵਰਨਮੈਂਟ ਵੱਲੋਂ ਬਣਾਏ ਗਏ ਨੇ, ਉਹ ਫੋਲੋ ਕਰਨੇ ਪੈਣਗੇ। ਜਿਵੇਂ ਕਿ ਇੱਕ ਸਟੇਟ ਤੋਂ ਦੂਜੇ ਸਟੇਟ ਵਿੱਚ ਜਾਣ ਦੇ ਲਈ ਲੋਕਾਂ ਵੱਲੋਂ ਦੋਨੋਂ ਸਟੇਟਾਂ ਤੋਂ ਪਰਮਿਸ਼ਨ ਜਿਹੜੀ ਹੈਗੀ ਲੈਣੀ ਪਵੇਗੀ ਔਰ ਆਪਣੀ ਮੈਡੀਕਲ ਸਕਰੀਨਿੰਗ ਜਿਹੜੀ ਹੈਗੀ ਉਹ ਕਰਵਾਉਣੀ ਪਵੇਗੀ, ਤਾਂ ਹੀ ਪਰਮਿਸ਼ਨ ਜਿਹੜੀ ਹੈਗੀ ਮਿਲੇਗੀ। ਬੱਸਸ ਜਿਹੜੀਆਂ ਹੈਗੀਆਂ, for the time being inter state ਬੱਸਾਂ ਜਿਹੜੀਆਂ ਹੈਗੀਆਂ, ਗਵਰਨਮੈਂਟ ਜਦ ਪਰਮਿਟ ਕਰੂਗੀ ਕੇਵਲ ਉਹ ਚੱਲਣਗੀਆਂ। ਇਸ ਔਰ ਸ਼ੇਅਰਡ ਆਟੋ, ਕੈਬਸ ਵਗੈਰਾ ਜਿਹੜੀਆਂ ਹੈਗੀਆਂ ਉਹ ਚੱਲ ਸਕਦੇ ਨੇ, ਲੇਕਿਨ ਇਹਦੇ ਵਿੱਚ ਕੇਵਲ ਇੱਕ ਟੂ ਜਿਹੜਾ ਹੈਗਾ ਉਹ ਲੋਕ ਹੀ ਅਲਾਉ ਕੀਤੇ ਜਾਣਗੇ। ਡਰਾਈਵਰ ਤੋਂ ਇਲਾਵਾ ਦੋ ਬੰਦੇ ਹੋਰ ਬਹਿ ਸਕਦੇ ਨੇ। ਰਿਕਸ਼ਾ, ਆਟੋ ਰਿਕਸ਼ਾ ਵਗੈਰਾ ਜਿਹੜੇ ਹੈਗੇ ਉਹ ਵੀ ਪਰਮਿਟਡ ਨੇ, ਲੇਕਿਨ ਉਹਨਾਂ ਦੇ ਉੱਤੇ ਵੀ ਬੰਦਿਆਂ ਦੀ ਰਿਸਟ੍ਰਿਕਸ਼ਨ ਹੋਵੇਗੀ। ਫੋਰ ਵੀਲਰ ਜਿਹੜੇ ਹੈਗੇ ਉਹਦੇ ਵਿੱਚ ਵੀ ਇੱਕ ਅੱਗੇ ਔਰ ਦੋ ਬੰਦੇ ਪਿੱਛੇ ਬਹਿ ਸਕਦੇ ਨੇ। ਟੂ ਵੀਲਰ ਜਿਹੜੇ ਹੈਗੇ ਉਹ ਟੂ ਵੀਲਰਾਂ ਦੇ ਉੱਤੇ ਜਾਂ ਤਾਂ ਇੱਕ ਆਦਮੀ ਇਕੱਲਾ ਬਹਿ ਸਕਦਾ ਹੈ ਜਾਂ ਫਿਰ ਇੱਕ ਆਦਮੀ ਜਿਹੜਾ ਹੈਗਾ ਆਪਣੇ ਨਾਲ ਆਪਣੇ ਘਰਵਾਲੀ ਨੂੰ ਬਿਠਾ ਸਕਦਾ ਹੈ।
ਗੁੱਡਸ ਟ੍ਰੈਫਿਕ ਜਿਹੜਾ ਹੈਗਾ, ਉਹ ਬਿਲਕੁਲ ਹੀ ਚੌਵੀ ਬਾਈ ਸੱਤ ਅਲਾਉਡ ਹੋਵੇਗਾ। ਸਪੋਰਟਸ ਕੰਪਲੈਕਸਸ, ਸਟੇਡੀਅਮਸ ਵਗੈਰਾ ਜਿਹੜੇ ਹੈਗੇ, ਉਹ ਸਪੋਰਟਸ ਐਕਟੀਵਿਟੀਆਂ ਤਾਂ ਭਾਵੇਂ ਕਰਾ ਸਕਦੇ ਨੇ, ਲੇਕਿਨ ਉਸ ਦੇ ਵਿੱਚ ਕੋਈ ਵੀ ਦਰਸ਼ਕ ਜਿਹੜਾ ਹੈਗਾ, ਉਹ ਅਲਾਉ ਨਹੀਂ ਕੀਤਾ ਜਾਵੇਗਾ। ਰੂਰਲ ਤੇ ਅਰਬਨ ਏਰੀਆ ਦੇ ਵਿੱਚ ਸ਼ਾਪਸ ਜਿਹੜੀਆਂ ਹੈਗੀਆਂ, ਉਹ ਖੁੱਲ ਸਕਦੀਆਂ ਨੇ ਹੁਣ ਸਵੇਰੇ ਸੱਤ ਵਜੇ ਤੋਂ ਸ਼ਾਮੀ ਛੇ ਵਜੇ ਤੱਕ। ਰੈਸਟੋਰੈਂਟਸ ਜਿਹੜੇ ਹੈਗੇ, ਉਹ ਸਿਰਫ ਔਰ ਸਿਰਫ ਹੋਮ ਡਿਲੀਵਰੀ ਕਰ ਸਕਦੇ ਹਨ ਜਾਂ ਟੇਕ ਅਵੇ ਕਰ ਸਕਦੇ ਹਨ। ਉੱਥੇ ਡਾਈਨਿੰਗ ਫੈਸਿਲਿਟੀ ਜਿਹੜੀ ਹੈਗੀ, ਉਹ ਪ੍ਰੋਵਾਈਡ ਨਹੀਂ ਕਰਨਗੇ। ਬਾਰਬਰ ਸ਼ਾਪਸ, ਨਾਈ ਵਗੈਰਾ ਦੀ ਦੁਕਾਨਾਂ, ਹੇਅਰ ਕੱਟਸ ਸੈਲੂਨ ਜਿਹੜੇ ਹੈਗੇ, ਉਹ ਚਾਲੂ ਰਹਿ ਸਕਦੇ ਨੇ ਸਵੇਰੇ ਸੱਤ ਵਜੇ ਤੋਂ ਸ਼ਾਮੀ ਛੇ ਵਜੇ ਤੱਕ। ਰੂਰਲ ਅਰਬਨ ਏਰੀਆ ਦੇ ਵਿੱਚ ਕੰਸਟਰਕਸ਼ਨ ਐਕਟੀਵਿਟੀਆਂ ਹੋ ਸਕਦੀਆਂ ਹਨ। Agricultural, horticulture, animal husbandry, veterinary, ਹਰ ਇੱਕ ਤਰੀਕੇ ਦੀ ਸਰਵਿਸਿਜ਼ ਹੋ ਸਕਦੀਆਂ ਹਨ। ਬੈਂਕਸ, ਫਾਈਨੈਂਸਿਸ ਸਰਵਿਸਿਜ਼ ਜਿਹੜੀਆਂ ਹੈਗੀਆਂ, ਉਹ ਖੁੱਲ ਸਕਦੀਆਂ ਹਨ। ਉਹਦਾ ਟਾਈਮ ਜਿਹੜਾ ਹੈਗਾ, ਉਹ ਆਪਣੇ ਮੁਤਾਬਿਕ ਕਰ ਸਕਦੇ ਨੇ, ਬਟ ਸਵੇਰੇ ਸੱਤ ਵਜੇ ਤੋਂ ਛੇ ਵਜੇ ਦੇ ਵਿਚਕਾਰ ਹੀ ਇਹ ਟਾਈਮਿੰਗ ਜਿਹੜੇ ਹੈਗੇ, ਉਹ ਹੋ ਸਕਦੇ ਨੇ। ਕੋਰੀਅਰ, ਪੋਸਟਲ ਸਰਵਿਸਿਜ਼ ਚਾਲੂ ਰਹਿਣਗੀਆਂ। ਇੰਡਸਟਰੀ ਰੂਰਲ ਅਰਬਨ ਏਰੀਆ ਦੇ ਵਿੱਚ ਚਾਲੂ ਰਹੂਗੀ। ਈ-ਕਾਮਰਸ ਫੈਸਿਲਿਟੀ ਚਾਲੂ ਰਹੂਗੀ। ਐਜੂਕੇਸ਼ਨਲ ਇੰਸਟੀਟਿਊਸ਼ਨ ਜਿਹੜੇ ਹੈਗੇ, ਸਿਰਫ ਔਰ ਸਿਰਫ ਆਫਿਸ ਵਰਕ ਕਰ ਸਕਦੇ ਨੇ, ਆਨਲਾਈਨ ਟੀਚਿੰਗ ਕਰਾ ਸਕਦੇ ਨੇ ਤੇ ਕੋਈ ਬੁੱਕਸ ਡਿਸਟ੍ਰੀਬਿਊਸ਼ਨ ਜਾਂ ਕੋਈ ਇਸ ਤਰ੍ਹਾਂ ਦੀ ਚੀਜ਼ਾਂ ਜਿਹੜੀਆਂ ਕਿ ਉਹਨਾਂ ਨੂੰ ਪਰਮਿਟਡ ਹੈਗੀਆਂ, ਉਹ ਚੀਜ਼ਾਂ ਜਿਹੜੀਆਂ ਹੈਗੀਆਂ ਕਰ ਸਕਦੇ ਨੇ। ਪ੍ਰਾਈਵੇਟ ਆਫਿਸਿਸ ਜਿਹੜੇ ਹੈਗੇ, ਉਹ ਖੁੱਲ ਸਕਦੇ ਨੇ। Central government offices, state government offices, ਉਹ ਖੁੱਲ ਸਕਦੇ ਨੇ। ਇਸ ਤੋਂ ਇਲਾਵਾ ਜਿਹੜੀਆਂ ਚੀਜ਼ਾਂ ਨੂੰ ਸਪੈਸੀਫਿਕਲੀ ਪ੍ਰੋਹਿਬਿਟ ਨਹੀਂ ਕੀਤਾ ਗਿਆ, ਉਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ, ਉਹ ਖੁੱਲ ਸਕਦੀਆਂ ਹਨ। ਮੇਨ ਜਿਹੜਾ ਮਕਸਦ ਇਹ ਸਾਰੀ ਕੀ ਸਾਰੀ ਹਦਾਇਤਾਂ ਦਾ ਹੈਗਾ, ਉਹ ਹੈਗਾ ਕਿ ਲੋਕਾਂ ਨੂੰ ਆਪਣੀ ਸੁਰੱਖਿਆ ਜਿਹੜੀ ਹੈਗੀ, ਉਹਨੂੰ ਸਭ ਤੋਂ ਜ਼ਿਆਦਾ ਤਵੱਜੋ ਦੇਣੀ ਹੈ। ਮਾਸਕ ਪਹਿਨਣਾ, ਸੋਸ਼ਲ ਡਿਸਟੈਂਸਿੰਗ ਮੇਨਟੇਨ ਕਰਕੇ ਰੱਖਣਾ, ਹੱਥ ਧੋਣਾ, ਸੈਨੀਟਾਈਜ਼ਰਸ ਵਗੈਰਾ ਵਰਤਣਾ, ਕਰਾਊਡਡ ਥਾਂ ਤੇ ਦੂਰ ਰਹਿਣਾ, ਇਹ ਸਾਰੀ ਚੀਜ਼ਾਂ ਜਿਹੜੀਆਂ ਹੈਗੀਆਂ, ਉਹਨਾਂ ਨੇ ਫੋਲੋ ਕਰਨੀਆਂ ਪੈਣਗੀਆਂ। ਵਹੀਕਲਸ ਮੂਵਮੈਂਟ ਵਗੈਰਾ ਦੇ ਵਾਸਤੇ ਔਰ ਪਾਸਿਸ ਦੇ ਵਾਸਤੇ ਵੀ ਸਪਸ਼ਟ ਹਦਾਇਤਾਂ ਜਿਹੜੀਆਂ ਕਿੱਥੇ ਕਿੱਥੇ ਚਾਹੀਦਾ ਹੈਗਾ, ਉਹ ਸਾਰੀ ਕੀ ਸਾਰੀ ਹਦਾਇਤਾਂ ਅਸੀਂ ਕਲੀਅਰ ਕਰ ਦਿੱਤੀਆਂ ਹੈਗੀਆਂ। ਹੁਣ ਮੈਨੂੰ ਲੋਕਾਂ ਤੋਂ ਇਹ ਉਮੀਦ ਹੈਗੀ ਕਿ ਜਿਵੇਂ ਉਹਨਾਂ ਵੱਲੋਂ ਪਿਛਲੇ ਪੰਜਾਹ ਪਚਵੰਜਾ ਦਿਨਾਂ ਦੇ ਵਿੱਚ ਜਿਸ ਤਰੀਕੇ ਨਾਲ ਸੰਯਮ ਦਾ ਪਰਿਚੈ ਦਿੰਦੇ ਹੋਏ ਲੋਕਡਾਊਨ ਨੂੰ ਔਰ ਕਰਫਿਊ ਨੂੰ ਸਪੋਰਟ ਕੀਤਾ ਗਿਆ ਸੀਗਾ, ਔਰ ਉਸ ਦੇ ਤਾਬੇ ਹੀ ਅਸੀਂ ਲੁਧਿਆਣਾ ਦੇ ਵਿੱਚ ਕਾਫੀ ਹੱਦ ਤੱਕ ਕੋਵਿਡ ਨੂੰ ਕੰਟਰੋਲ ਕਰਨ ਦੇ ਵਿੱਚ ਸਫਲ ਹੋਏ ਨੇ। ਹੁਣ ਅੱਗੇ ਵੀ ਅਸੀਂ ਉਸੇ ਤਰੀਕੇ ਨਾਲ, ਭਾਵੇਂ ਰਿਲੈਕਸੇਸ਼ਨ ਸਾਨੂੰ ਮਿਲ ਗਈਆਂ ਨੇ, ਅਸੀਂ ਉਹਨਾਂ ਦੀ ਪੂਰੀ ਡਿਸਪਲਿਨ ਦੇ ਵਿੱਚ ਉਹਨਾਂ ਨੂੰ ਪਾਲਣਾ ਕਰਾਂਗੇ। ਜੋ ਵੀ ਸਾਨੂੰ ਹਦਾਇਤਾਂ ਗਵਰਨਮੈਂਟ ਵੱਲੋਂ ਦਿੱਤੀਆਂ ਜਾ ਰਹੀਆਂ ਹਨ, ਉਹਨਾਂ ਦੀ ਪਾਲਣਾ ਕਰਦੇ ਹੋਏ ਕੋਵਿਡ ਨੂੰ ਹਰਾਵਾਂਗੇ। ਧੰਨਵਾਦ।